ਥੱਲੇ ਆ, ਥੱਲੇ ਸਹੀ ਆਉਂਦੀ। ਚੱਲ ਥੱਲੇ ਥੱਲੇ ਚੱਲਦੇ ਆ।
ਵੀਡੀਓ।
ਚੱਲ ਹਾਂ, ਹੈਲੋ।
ਜਾਣੇ ਆ ਵਿੱਚ।
ਚੱਲ ਹੈ, ਚੱਲ ਤਾਂ ਤੈਨੂੰ ਰਾਈ।
ਥੱਕ ਗਏ ਤੇ ਜਦੋਂ ਗਿਆ ਇਹ।
ਪੈਰ ਥਾਪੇ ਥਾਪੇ ਲਵਾ, ਪੈਰ ਥਾਪੇ। ਹਾਂ, ਆਓ ਆਓ। ਹੈਗੀ ਵੇਖਣ ਡਿਆ ਚ।
ਇੱਧਰ ਨੂੰ ਬਣਾ ਓ ਯਾਰ, ਇੰਨੇ ਵਿੱਚ।
ਫੋਟੋ।
ਹੈਲੋ ਗਾਇਸ,
ਆਪਾਂ ਇੱਕੇ ਜਗ੍ਹਾ ਹੀ ਖਿੱਚੀ ਜਾਂਦੇ ਗਾਂਹ ਗਾਂਹ।
ਇੱਕੇ ਜਗ੍ਹਾ ਫੋਟੋਆਂ ਕਰਾਈ ਜਾਂਦੇ ਸਾਨੂੰ ਪਤਾ ਲੱਗਣ ਡਿਆ।
ਪਹਾੜ ਟੁੱਟਾ ਜੇ ਤੇ ਉਧਰ ਵਿਆਹੁਣ ਚੱਲੇ ਜੇ। दुल्हे का सेहरा सुहाना लगता है।
ਲਾਣਾ ਮਿੱਧੀ ਜਾ ਗੁਰੂਆ।
ਵਿਚਾਰੇ ਦਾ ਵੀ ਦਿਨ ਮਾੜਾ ਹੀ ਹੈ।
ਵਿੱਚੇ ਚੜੀ ਜਾਂਦੇ ਵਿੱਚ ਕਿੱਦਾਂ ਭੀੜ ਪਾਈ, ਵਾਰੀ ਵਾਰੀ ਚੱਲ ਜਾਓ। ਹਾਂ,
ਇਹ ਹੁਣ ਡਿੱਗਣਾ ਹੀ ਇਹਨਾਂ ਨੇ ਜਿੱਦਾਂ ਰਸ਼।
ਆਹੋ ਆਹੋ ਆਹੋ, ਐਵੇਂ ਹੀ।
ਉਧਰ ਵੇਖ, ਚੈੱਕ ਕਰੇ, ਚੈੱਕ ਕਰ।
ਕਿੱਥੇ ਆ? दूल्हा फंस गया बेचारा, शादी में नहीं जा पाया। चलो कोई नहीं।
ਉਧਰ ਚੈੱਕ ਕਰ ਗਾੜੀ।
ये देखो कितने बड़े बड़े पत्थर, ये रुकावट है, ये इसने रास्ता ब्लॉक किया हुआ है गाइस। ये देखो।
ਦੋ ਪੱਥਰ ਦੋ।
ਪਹਾੜ ਘੁੰਮ ਗਏ ਆ। ਆਪਾਂ ਏਦਾਂ ਕਰੀਏ, ਕੋਈ 1000 ਰੁਪਿਆ ਵਾਪਸ ਲਈਏ ਤੇ ਇੱਥੋਂ ਚੱਲੀਏ ਗਾਂਹ।
ਚੱਲ ਜੂਗੇ।
ਉਹ ਮੰਨੂਗਾ ਤਾਂ ਚੜ੍ਹਨਾ ਪੈਣਾ, ਉੱਤੋਂ ਦੀ ਘੁੰਮ ਕੇ ਆਉਣਾ ਪੈਣਾ ਜੀ।
ਉਹ ਤੇ ਤੁਹਾਨੂੰ ਮੈਂ ਪਹਿਲੋਂ ਕਿਹਾ ਸੀ ਪੈਸੇ ਦਓ ਨਾ, ਤੁਹਾਨੂੰ ਮੈਂ ਕਿਹਾ ਸੀ ਨਾ। ਸੌਖੀ
ये देखो, ट्रैकिंग हो रही है।
ਚਾਚਾ
ए, ये किधर जाई जा रहा है?
ਤੂੰ ਹੰਬਣਾ ਇਦਾਂ
ए, ए, ए। ਭਾਈ।
ਹਾਂਜੀ ਭਾਜੀ, 80 ਕਿਲੋ ਮੇਰਾ ਵੇ ਤੇ।
ਉਤਰਾ ਹਿਲਟੀ ਚਲਾਈ ਆ। ਨਹੀਂ ਹੋਣਾ ਕਿਤੇ। ਉਹ ਮੰਦਾ ਹਾਲ ਹੁੰਦਾ ਜੇ।
ਓ ਭਾਈ ਨੀ ਆ ਫੜ, ਬਣਾ।
ਉਹ ਵੀਡੀਓ ਬਣਾਈ ਜਾਂਦਾ ਜੀ।
ਬਣਾ।
ਵੇਖੋ ਗਾਇਸ, ਜਥੇਦਾਰ ਹੁਣੀ ਆ ਪਹਿਲਾਂ ਪਹੁੰਚੇ ਆ, ਪਰ ਰੰਗ ਬਹੁਤ ਕਾਲਾ ਸਾਡਾ, ਉਹ ਨਹੀਂ ਡੇ ਹੈ।
ਰੰਗ ਦੀ ਕੋਈ ਗੱਲ ਨਹੀਂ ਸਾਨੂੰ, ਤੂੰ ਇਹ ਦਿਖਾ ਵੀ ਅਸੀਂ ਪਿੱਛੇ ਨੂੰ ਵੀ ਮਾਰ ਵੀ ਥੱਲੇ ਕਿੰਨੀ।
ਅਸੀਂ ਵੇਖੋ ਵੀ ਕਿੰਨੇ ਉੱਚੇ, ਹਾਈਟ ਚੈੱਕ ਕਰੋ ਤੁਸੀਂ।
ਚੱਲ ਪਿੱਛੇ ਤਾਂ ਹੋ ਫਿਰ।
ਹਾਂ, ਧਿਆਨ ਨਾਲ ਉਹ ਸਾਈਡ ਨੂੰ ਨਾ ਜਾ।
ਫੋਨ ਨਾ ਸੁੱਟ ਦੀ
ਆ ਫੜਾ ਬੈਗ, ਬੈਗ ਫੜਾ, ਮੈਂ ਡੈਡੀ ਨੇ ਫੜ ਲਿਆ। ਇਹ ਕਿਹਦਾ?
ਇਹ ਉਹ ਅੰਕਲ ਕੋ ਚੜਿਆ ਨਹੀਂ ਜਾਂਦੇ।
ਅੰਕਲ ਦਾ।
ਅੱਛਾ ਅੱਛਾ, ਕੋਈ ਨਹੀਂ, ਕੋਈ ਨਹੀਂ।
ਲਓ।
ਜੈ ਸ਼੍ਰੀ ਰਾਮ।
देखो अंकल कितने बुजुर्ग, वो भी चढ़ रहे हैं।
ਆ ਜਾਓ, ਆ ਜਾਓ, ਆ ਜਾਓ ਬਾਬਾ, ਆ ਜਾ, ਆ ਜਾਓ, ਆ ਜਾਓ, ਆ ਜਾਓ।
आ जाओ आ जाओ आ जाओ अपने आधे।
ਬੈਠ।
ਬਸ ਓ ਬੱਲੇ
ਬੱਲੇ ਬੱਲੇ
ਅੱਧਾ ਸੋ
ਓ ਬੱਲੇ ਬੱਲੇ
ਬਸ ਕੇ। ਆਹ ਠੰਡੀ ਹਵਾ। ਆਹ।
ਹਾਏ ਹਾਏ ਦੋਸਤੋ, ਹੈਲੋ ਦੋਸਤੋ, ਪਨਾਮਾ ਦੇ ਜੰਗਲਾਂ ਚ ਆ ਗਏ, ਪਨਾਮਾ ਦੇ ਜੰਗਲਾਂ 'ਚ।
ਹੈਲੋ ਦੋਸਤੋ,
ਆ ਜਾਓ ਆ ਜਾਓ ਭਾਈ, ਸਾਰੇ ਜਾਣੇ ਆਓ, ਸਾਰੇ ਜਾਣੇ ਆਓ, ਕੋਈ ਨਹੀਂ ਪਨਾਮਾ ਦੇ ਜੰਗਲਾਂ 'ਚ ਹੈਗਾ, ਆਇਓ। ਇਦਾਂ ਦੱਸੀ ਆ। ਇਧਰੋਂ ਦੀ ਪਾਂਡਵ ਉਤਰੇ ਸੀ ਓਏ, ਇੱਧਰ ਗੱਲ ਕਰ ਹੁਣ, ਇੱਧਰ ਸਬੂਤ ਦੇ ਤੌਰ ਤੇ ਇਧਰੋਂ ਦੀ ਪਾਂਡਵ ਇਧਰੋਂ ਦੀ ਉਤਰੇ ਸੀ।
ਪਤਾ ਨਹੀਂ ਕਿਆ, ਪਾਂਡਵਾਂ ਨੂੰ ਪੁੱਛ ਲਾ।
ਪਾਂਡਵਾਂ ਨੂੰ ਪੁੱਛ ਲੈ।
ਮੇਰੀ ਮੀਟਿੰਗ ਨਹੀਂ ਹੋਈ ਨਾ। ਦੂਜੀ ਪਹਾੜੀ ਥਾਣੀ।
ਓਏ ਥੋੜਾ ਪਹਾੜੀ ਓਏ ਕਹੀ ਜਾਂਦਾ ਉੱਥੇ ਬੈਠੇ ਸੀ ਉੱਤੇ, ਕਹੀ ਜਾਂਦਾ, ਕਹਿੰਦਾ ਉੱਤੇ ਬੈਠੇ ਸੀ।
ਆ ਥੋੜੀ ਆ, ਮੈਨੂੰ ਤਾਂ ਪਹਾੜੀ ਦਾ ਵੀ ਨਹੀਂ ਪਤਾ ਲੱਗਣ ਡਿਆ।
ਕਹਿੰਦਾ ਪਾਂਡਵ ਉੱਤੇ ਬੈਠੇ ਸੀ, ਉੱਤੇ ਜਗ੍ਹਾ ਸੀ।
ਓਏ ਤੇ ਜਿਹੜਾ ਮੈਨੂੰ ਦੱਸਣ ਡਿਆ ਉਹ ਆਂਦਾ ਇਹ ਤੇ ਪਹਾੜੀ ਵੀ ਨਹੀਂ ਆ।
ਪਹਾੜੀ ਵੀ ਨਹੀਂ ਆ।
ਵੇਖ ਲਾ, ਇਹ ਪਹਾੜੀ ਚੜ੍ਹ ਵੀ ਆਇਆ ਤੇ ਇਹ ਤਾਂ ਪਹਾੜੀ ਨਹੀਂ ਆ।
ओ कितनी ऊंचाई पर चढ़े हुए हैं, चढ़े हुए नहीं गए।
ਮੈਂ ਕਿਹਾ ਮੇਰੀ ਗੱਲ ਸੁਣ ਓਏ, ਇੱਧਰ ਇੱਧਰ ਵੇ, ਇੱਧਰ ਕੈਮਰਾ ਮਾਰੀ।
हाँ जी। ओए ये तो बहुत है जी, नीचे से जितना आए हुए हैं ना, इससे भी ऊपर है, फिर उससे नीचे जाओगे और उससे नीचे जाओगे।
ਇੱਧਰ ਉੱਪਰ ਇੱਧਰ ਓਏ, ਇੱਧਰ ਮੈਂ ਹੋਰ ਕੈਮਰਾ। ਮੈਂ ਉਦਾਂ ਭਾਵੇਂ ਢਿੱਡ ਘਟਣਾ ਘਟਿਆ, ਜਿਹੜੀ ਕਾਸੀ ਨੇ ਘਟਾ ਦੇਣਾ।
अभी तो पेट घटेगा।
ਅਭੀ ਤਾਂ ਸਾਰਾ ਕੁਝ ਅੰਦਰ ਵੜਨਾ ਵਾ।
ਪਾਜੀ ਆ ਭੱਜ ਗਏ, ਭੱਜ ਗਏ।
ਓਹੋ।
ਆਹੋ, ਉੱਤੋਂ ਦੀ ਆਣਾ। ਓ ਬਾਬਾ, ਮੈਂ ਇਹਦੀ ਆ ਗਿਆ ਸੀ। ਆਹ ਹੁਣ ਵੇ ਹੁਣ।
ਦੋਸਤੋ, ਆਪਾਂ ਚੱਲੇ ਜੀ ਥੱਲੇ, ਆ ਜਾਓ। ਆਹੋ ਦੋਸਤੋ, ਮਾਸਟਰ ਜੀ ਆਵਾਜ਼ਾਂ ਮਾਰਦੇ ਨੇ।
ਬਸ ਉੱਥੋਂ ਹੁਣ ਅੱਗੇ ਹੁਣ ਉਹ ਗੱਡੀ ਮਿਲ ਜਾਣੀ ਹੈ ਨਾ, ਗੱਡੀ ਮਿਲ ਜਾਣੀ ਹੈ ਨਾ।